ਪੰਜਾਬੀ ਗਾਇਕ ਦਲਜੀਤ ਦੋਸਾਂਝ ਦੇ ਸਿਡਨੀ ਕਨਸਰਟ ਦੇ ਵਿੱਚ ਵੱਡੇ ਪੱਧਰ ਦਾ ਹੰਗਾਮਾ ਹੋ ਗਿਆ ਹੈ। ਮੌਕੇ ਤੇ ਜੋ ਮਾਮਲਾ ਭਖਿਆ ਤਾਂ ਉੱਥੇ ਦਾ ਮਾਹੌਲ ਤਣਾਅਪੂਰਨ ਹੋ ਗਿਆ। ਪੂਰੀ ਜਾਣਕਾਰੀ ਸਾਹਮਣੇ ਆ ਚੁੱਕੀ ਹੈ, ਜਿੱਥੇ ਪੰਜਾਬੀ ਗਾਇਕ ਦਲਜੀਤ ਦੋਸਾਂਝ ਇਸ ਸਮੇਂ ਆਪਣੇ ਓਰਾ ਟੂਰ ਕਾਰਨ ਸੁਰਖੀਆਂ ਦੇ ਵਿੱਚ ਹਨ ਤੇ ਉਹਨਾਂ ਦਾ ਆਸਟ੍ਰੇਲੀਆ ਦੇ ਸਿਡਨੀ ਵਿੱਚ ਆਪਣਾ ਕਨਸਰਟ ਕੀਤਾ ਹੈ। ਹਾਲਾਂਕਿ ਇਸ ਕਨਸਰਟ ਨੇ ਇਤਿਹਾਸ ਰਚ ਦਿੱਤਾ ਹੈ, ਕਿਉਂਕਿ ਦਲਜੀਤ ਦੋਸਾਂਝ ਹੀ ਪਹਿਲੇ ਸਿੱਖ ਬਣ ਚੁੱਕੇ ਨੇ ਜਿਨ੍ਹਾਂ ਦਾ ਕਨਸਰਟ ਹਮੇਸ਼ਾ ਹਾਊਸਫੁੱਲ ਰਹਿੰਦਾ ਹੈ। ਪਰ ਦੱਸ ਦਈਏ ਕਿ ਉਸ ਕਨਸਰਟ ਦੇ ਦੌਰਾਨ ਇੱਕ ਵੱਡਾ ਵਿਵਾਦ ਛਿੜ ਗਿਆ। ਵਿਵਾਦ ਦਾ ਕਾਰਨ ਬਣਿਆ ਸਿੱਖਾਂ ਦੇ ਜਿਹੜੇ ਕਕਾਰ ਪਾਏ ਹੋਏ ਸਨ, ਤਾਂ ਕਕਾਰ ਪਾ ਕੇ ਉਹਨਾਂ ਨੂੰ ਐਂਟਰੀ ਉਸ ਸ਼ੋਅ ਦੇ ਵਿੱਚ ਨਹੀਂ ਮਿਲੀ ਹੈ। ਹਾਲਾਂਕਿ ਇਹਨਾਂ ਸਾਰੇ ਨੌਜਵਾਨਾਂ ਨੇ ਮਹਿੰਗੀਆਂ ਮਹਿੰਗੀਆਂ ਟਿਕਟਾਂ ਖਰੀਦ ਕੇ ਸ਼ੋਅ ਦੇਖਣਾ ਸੀ, ਦਲਜੀਤ ਦੋਸਾਂਝ ਨੂੰ ਦੇਖਣਾ ਸੀ, ਪਰ ਉਹਨਾਂ ਦੇ ਸੁਪਨੇ ਕਿਤੇ ਨਾ ਕਿਤੇ ਟੁੱਟ ਗਏ, ਕਿਉਂਕਿ ਇਹਨਾਂ ਦੇ ਵੱਲੋਂ ਖਾਸ ਕਰਕੇ ਜਿਹੜੇ ਕਕਾਰ ਪਾਏ ਹੋਏ ਸੀ, ਕਿਰਪਾਨ ਪਾਈ ਹੋਈ ਸੀ ਤੇ ਕਿਰਪਾਨ ਪਾ ਕੇ ਉਹਨਾਂ ਨੂੰ ਇਸ ਸ਼ੋਅ ਦੇ ਵਿੱਚ ਐਂਟਰੀ ਨਹੀਂ ਮਿਲਦੀ ਹੈ। ਹਾਲਾਂਕਿ ਦੱਸ ਦਈਏ ਕਿ ਇਸ ਤੋਂ ਬਾਅਦ ਵੱਡੇ ਪੱਧਰ ਦਾ ਹੰਗਾਮਾ ਵੀ ਦੇਖਣ ਨੂੰ ਮਿਲਿਆ। ਲੋਕ ਕਈ ਜਿਹੜੇ ਸੀਗੇ ਸਿੱਖ ਸੀ, ਉਹ ਕਨਸਰਟ ਛੱਡ ਕੇ ਵੀ ਚਲੇ ਗਏ, ਕਿਉਂਕਿ ਉੱਥੇ ਕਈਆਂ ਨੂੰ ਰੋਕਿਆ ਗਿਆ ਤੇ ਉੱਥੇ ਵਿਵਾਦ ਛਿੜ ਗਿਆ। ਹਾਲਾਂਕਿ ਕਿਹਾ ਗਿਆ ਕਿ ਤੁਹਾਨੂੰ ਇਹ ਕਿਰਪਾਨ ਲਾਹਣੀ ਪਵੇਗੀ, ਤੁਸੀਂ ਕਿਰਪਾਨ ਲਾਹ ਕੇ ਐਂਟਰੀ ਕਰ ਸਕਦੇ ਹੋ, ਪਰ ਹੁਣ ਸਿੱਖਾਂ ਨੇ ਇਸ ਨੂੰ ਮਨਜ਼ੂਰ ਨਹੀਂ ਕੀਤਾ। ਉਹਨਾਂ ਨੇ ਆਪਣੀ ਕਿਰਪਾਨ ਨਹੀਂ ਲਾਹੀ, ਪਰ ਸ਼ੋਅ ਛੱਡ ਕੇ ਜਾਣਾ ਠੀਕ ਸਮਝਿਆ। ਹਾਲਾਂਕਿ ਦੱਸ ਦਈਏ ਕਿ ਉਹਨਾਂ ਨੇ ਕਿਹਾ ਕਿ ਅਸੀਂ ਦਲਜੀਤ ਦੋਸਾਂਝ ਨੂੰ ਮਿਲਣਾ ਹੈ, ਦਲਜੀਤ ਦੋਸਾਂਝ ਖੁਦ ਇੱਕ ਸਿੱਖ ਹੈ ਤੇ ਕਿਵੇਂ ਸਾਨੂੰ ਸਿੱਖਾਂ ਨੂੰ ਰੋਕਿਆ ਜਾ ਸਕਦਾ ਹੈ। ਇੱਕ ਵੱਡਾ ਵਿਵਾਦ ਉਸ ਵੇਲੇ ਛਿੜ ਜਾਂਦਾ ਹੈ ਜਦੋਂ ਸਿੱਖ ਕਕਾਰ ਪਹਿਨਣ ਕਰਕੇ ਕਨਸਰਟ ਦੇ ਵਿੱਚ ਐਂਟਰੀ ਨਹੀਂ ਲੈ ਸਕਦੇ ਸੀ, ਉਹਨਾਂ ਨੂੰ ਐਂਟਰੀ ਨਹੀਂ ਦਿੱਤੀ ਹੈ। ਦੱਸ ਦਈਏ ਕਿ ਰਿਪੋਰਟਾਂ ਦੇ ਮੁਤਾਬਕ ਸਿੱਖ ਦਰਸ਼ਕ ਕਨਸਰਟ ਵਿੱਚ ਐਂਟਰੀ ਨਹੀਂ ਲੈ ਸਕੇ, ਕਿਉਂਕਿ ਉਹਨਾਂ ਨੇ ਕਕਾਰ ਪਾਏ ਸੀਗੇ ਔਰ ਸਟੇਡੀਅਮ ਪ੍ਰਬੰਧਕਾਂ ਨੇ ਸਿੱਖਾਂ ਨੂੰ ਕਿਰਪਾਨ ਪਹਿਨ ਕੇ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਹੈ। ਤਾਂ ਬਹੁਤ ਉੱਥੇ ਵੱਡੇ ਪੱਧਰ ਦਾ ਹੰਗਾਮਾ ਹੁੰਦਾ ਹੋਇਆ ਦੇਖਣ ਨੂੰ ਮਿਲਿਆ ਤੇ ਇਹ ਮਾਮਲਾ ਵੀ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਹੈ। ਤਾਂ ਅਹਿਮ ਖਬਰ ਸਾਹਮਣੇ ਆਈ ਹੈ। ਦਲਜੀਤ ਦੋਸਾਂਝ ਦੇ ਸ਼ੋਅ ਅਕਸਰ ਜਿਹੜੇ ਸੁਰਖੀਆਂ ਦੇ ਵਿੱਚ ਨੇ, ਪਰ ਉੱਥੇ ਹੀ ਇੱਕ ਵਿਵਾਦ ਹੋਰ ਛਿੜਦਾ ਹੋਇਆ ਨਜ਼ਰ ਆ ਰਿਹਾ, ਜਿੱਥੇ ਕਿ ਸਿੱਖਾਂ ਨੂੰ ਕਕਾਰ ਪਾ ਕੇ ਜਾਣ ਤੇ ਮਨਾਹੀ ਕਰ ਦਿੱਤੀ ਹੈ, ਐਂਟਰੀ ਬੈਨ ਕਰ ਦਿੱਤੀ ਸੀ, ਕਿਉਂਕਿ ਉਹਨਾਂ ਨੇ ਕਿਰਪਾਨ ਪਾਈ ਸੀ ਤੇ ਕਿਰਪਾਨ ਲਾਹ ਕੇ ਉਹਨਾਂ ਨੂੰ ਅੰਦਰ ਜਾਣ ਦੀ ਇਜਾਜ਼ਤ ਦਿੱਤੀ ਗਈ ਹੈ, ਪਰ ਕੋਈ ਵੀ ਸਿੱਖ ਕਿਰਪਾਨ ਲਾਹ ਕੇ ਉਸ ਸ਼ੋਅ ਦੇ ਵਿੱਚ ਦਾਖਲ ਨਹੀਂ ਹੋਇਆ। ਤੇ ਦੱਸ ਦਈਏ ਕਿ ਹੁਣ ਆਸਟ੍ਰੇਲੀਆ ਦੇ ਸਿਡਨੀ ਸ਼ੋਅ ਦੇ ਦੌਰਾਨ ਵੱਡਾ ਹੰਗਾਮਾ ਹੋਇਆ, ਜਦੋਂ ਦਲਜੀਤ ਦੋਸਾਂਝ ਦੇ ਸ਼ੋਅ ਦੇ ਵਿੱਚ ਸਿੱਖਾਂ ਦੀ ਐਂਟਰੀ ਨੂੰ ਬੈਨ ਕੀਤਾ। ਜਿਨ੍ਹਾਂ ਨੇ ਕਕਾਰ ਪਾਏ ਹੋਏ ਸੀ, ਕਿਰਪਾਨ ਪਾਈ ਹੋਈ ਸੀ, ਖਾਸ ਕਰਕੇ ਉਹਨਾਂ ਨੂੰ ਸ਼ੋਅ ਦੇ ਵਿੱਚ ਐਂਟਰੀ ਨਹੀਂ ਮਿਲੀ ਹੈ। ਤਾਂ ਮਾਹੌਲ ਭਖਦਾ ਹੋਇਆ ਦਿਖਾਈ ਦਿੱਤਾ ਤੇ ਇਸ ਤੋਂ ਬਾਅਦ ਹੀ ਹੁਣ ਸਾਰੇ ਸਿੱਖ ਸੋਸ਼ਲ ਮੀਡੀਆ ਤੇ ਆਪਣੀਆਂ ਆਪਣੀਆਂ ਪ੍ਰਤੀਕਿਰਿਆਵਾਂ ਜ਼ਾਹਰ ਕਰ ਰਹੇ ਨੇ। ਤੁਸੀਂ ਜ਼ਰੂਰ ਦੱਸਣਾ ਕਿ ਇਸ ਬਾਬਤ ਤੁਹਾਡੀ ਕੀ ਰਾਏ ਹੈ, ਤੁਹਾਡੇ ਕੀ ਵਿਚਾਰ ਨੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਹ ਖਬਰ ਜਾਣਕਾਰੀ ਲੋਕਾਂ ਤੱਕ ਪਹੁੰਚ ਸਕੇ।